ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੀਵਨ ਵਿੱਚ ਅਜਿਹੀ ਸੋਚ ਰੱਖੋ ਕਿ ਜੋ ਖੋਇਆ ਉਸ ਦਾ ਗਮ ਨਹੀਂ, ਜੋ ਪਾਇਆ ਉਹ ਕਿਸੇ ਤੋਂ ਕਮ ਨਹੀਂ, ਜੋ ਨਹੀਂ ਹੈ ਉਹ ਇੱਕ ਖਾਬ ਹੈ, ਜੋ ਪਾਇਆ ਹੈ ਉਹ ਲਾਜਵਾਬ ਹੈ। ਤੁਹਾਡੇ ਲਈ ਇੱਕ ਛੋਟੀ ਜਿਹੀ ਕਹਾਣੀ ਇੱਕ ਬਿਜ਼ਨਸਮੈਨ ਦੀ, ਜੋ ਆਪਣੀ ਵਿਦੇਸ਼ ਯਾਤਰਾ ਤੋਂ ਵਾਪਸ ਆਇਆ ਤੇ ਜਿਸ ਦਿਨ ਉਹ ਸ਼ਹਿਰ ਵਿੱਚ ਆਇਆ, ਜਿਸ ਦਿਨ ਉਸਨੇ ਏਅਰਪੋਰਟ ਤੋਂ ਟੈਕਸੀ ਕੀਤੀ, ਉਹ ਆਪਣੇ ਘਰ ਤੱਕ ਪਹੁੰਚਿਆ, ਕਲੋਨੀ ਵਿੱਚ ਪਹੁੰਚਿਆ। ਉੱਥੇ ਜਿਵੇਂ ਹੀ ਉਹ ਟੈਕਸੀ ਤੋਂ ਬਾਹਰ ਨਿਕਲਿਆ, ਉਹਨੇ ਦੇਖਿਆ ਸੀ ਕਿ ਉਹਨਾਂ ਦੇ ਘਰ ਵਿੱਚ ਅੱਗ ਲੱਗ ਚੁੱਕੀ ਹੈ, ਪੂਰਾ ਘਰ ਜਲ ਰਿਹਾ ਸੀ। ਘਰ ਵਾਲੇ ਇੱਕ ਇੱਕ ਕਰਕੇ ਬਾਹਰ ਆ ਰਹੇ ਸਨ। ਸਾਰੇ ਘਰ ਵਾਲੇ ਘਰ ਚੋਂ ਬਾਹਰ ਸਨ ਤੇ ਉਸ ਜਲਦੇ ਹੋਏ ਘਰ ਨੂੰ ਦੇਖ ਰਹੇ ਸਨ। ਉਹਨਾਂ ਨੇ ਜਿਵੇਂ ਕਿਵੇਂ ਉਸ ਟੈਕਸੀ ਵਾਲੇ ਨੂੰ ਕਿਰਾਇਆ ਦਿੱਤਾ ਤੇ ਉੱਥੇ ਹੀ ਖੜ੍ਹੇ-ਖੜ੍ਹੇ ਰੋਣ ਲੱਗ ਪਏ। ਰੋਂਦੇ ਰਹੇ ਕਿ ਮੇਰੇ ਇੰਨੇ ਸਾਲਾਂ ਦੀ ਕਮਾਈ, ਸਭ ਕੁਝ ਜਲ ਗਿਆ, ਸਭ ਕੁਝ ਰਾਖ ਹੋ ਰਿਹਾ ਹੈ। ਬਹੁਤ ਜ਼ੋਰ-ਜ਼ੋਰ ਨਾਲ ਰੋ ਰਹੇ ਸਨ। ਉਹਨਾਂ ਦਾ ਵੱਡਾ ਬੇਟਾ ਉੱਥੇ ਹੀ ਮੌਜੂਦ ਸੀ। ਉਹ ਵੀ ਦੇਖ ਰਿਹਾ ਸੀ ਕਿ ਪਿਤਾ ਜੀ ਨੂੰ ਕੀ ਹੋ ਗਿਆ। ਕਲੋਨੀ ਦੇ ਬਾਕੀ ਲੋਕ ਦੇਖ ਰਹੇ ਸਨ ਕਿ ਭਾਈ ਸਾਹਿਬ ਗਹਿਰੇ ਸਦਮੇ ਵਿੱਚ ਚਲੇ ਗਏ ਹਨ। ਉਸ ਵੱਡੇ ਬੇਟੇ ਨੂੰ ਲੱਗਿਆ ਕਿ ਕਿਤੇ ਪਿਤਾ ਜੀ ਨੂੰ ਦਿਲ ਦਾ ਦੌਰਾ ਨਾ ਆ ਜਾਵੇ, ਪਿਤਾ ਜੀ ਜ਼ਿਆਦਾ ਬਿਮਾਰ ਨਾ ਹੋ ਜਾਣ। ਉਹ ਦੌੜ ਕੇ ਗਿਆ ਤੇ ਕਹਿਣ ਲੱਗਿਆ ਕਿ ਪਿਤਾ ਜੀ, ਇੱਕ ਗੱਲ ਤੁਹਾਨੂੰ ਕਹਿਣੀ ਹੈ। ਪਿਤਾ ਜੀ ਨੇ ਕਿਹਾ ਕਿ ਅਜਿਹੇ ਸਮੇਂ ਤੇ ਕੀ ਗੱਲ ਕਰਨੀ ਹੈ, ਫਟਾਫਟ ਫਾਇਰ ਬ੍ਰਿਗੇਡ ਨੂੰ ਬੁਲਾਓ। ਉਸਨੇ ਕਿਹਾ, ਹਾਂ, ਉਹਨਾਂ ਨੂੰ ਫੋਨ ਕਰ ਦਿੱਤਾ ਹੈ, ਆਉਂਦਾ ਹੋਵੇਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਅੱਗ ਨੂੰ ਕਾਬੂ ਕਰਨ ਦੀ। ਤੁਸੀਂ ਮੇਰੀ ਗੱਲ ਸੁਣੋ, ਜਦੋਂ ਤੁਸੀਂ ਵਿਦੇਸ਼ ਯਾਤਰਾ ਤੇ ਸੀ ਉਦੋਂ ਅਸੀਂ ਤੁਹਾਡੇ ਪਿੱਛੋਂ ਇਸ ਮਕਾਨ ਦਾ ਸੌਦਾ ਕਰ ਦਿੱਤਾ ਸੀ, ਚੰਗੇ ਪੈਸੇ ਮਿਲ ਰਹੇ ਸਨ। ਉਹ ਸੌਦਾ ਸੁਣ ਕੇ ਤੁਸੀਂ ਵੀ ਖੁਸ਼ ਹੋ ਜਾਵੋਗੇ। ਪਿਤਾ ਜੀ ਨੇ ਕਿਹਾ, ਅੱਛਾ, ਮਤਲਬ ਇਹ ਮਕਾਨ ਨੂੰ ਵੇਚ ਦਿੱਤਾ? ਉਹ ਬੋਲਿਆ, ਹਾਂ। ਜਿਵੇਂ ਹੀ ਪਿਤਾ ਜੀ ਨੇ ਇਹ ਸੁਣਿਆ, ਉਹਨਾਂ ਦਾ ਰੋਣਾ ਬੰਦ ਹੋ ਗਿਆ। ਉਹਨਾਂ ਨੂੰ ਸਮਝ ਵਿੱਚ ਆ ਗਿਆ ਕਿ ਹੁਣ ਤਾਂ ਖਰੀਦਦਾਰ ਦੀ ਚਿੰਤਾ ਹੈ, ਹੁਣ ਸਾਡਾ ਕੀ ਲੈਣਾ ਦੇਣਾ ਹੈ, ਮਕਾਨ ਜਲ ਵੀ ਰਿਹਾ ਹੈ ਤਾਂ ਜਲੇ, ਹੁਣ ਤਾਂ ਖਰੀਦਦਾਰ ਜਾਣੇ, ਉਸ ਦਾ ਪੈਸਾ ਜਾਣੇ ਤੇ ਉਸ ਦਾ ਮਕਾਨ ਜਾਣੇ, ਹੁਣ ਤਾਂ ਸਾਡਾ ਇਸ ਮਕਾਨ ਨਾਲ ਕੋਈ ਵਾਸਤਾ ਨਹੀਂ। ਇੱਕਦਮ ਉਹਨਾਂ ਦਾ ਰੋਣਾ ਬੰਦ ਹੋ ਗਿਆ। ਕਲੋਨੀ ਦੇ ਬਾਕੀ ਲੋਕ ਦੇਖਣ ਲੱਗੇ ਕਿ ਅਜਿਹੀ ਕੀ ਗੱਲ ਕਹਿ ਦਿੱਤੀ ਬੱਚੇ ਨੇ ਆਪਣੇ ਪਿਤਾ ਨੂੰ ਕਿ ਪਿਤਾ ਜੀ ਨੇ ਰੋਣਾ ਬੰਦ ਕਰ ਦਿੱਤਾ ਅਤੇ ਬਾਕੀ ਲੋਕ ਜਿਵੇਂ ਦਰਸ਼ਕ ਬਣ ਕੇ ਦੇਖ ਰਹੇ ਸਨ, ਉਹ ਆਦਮੀ ਵੀ ਆਪਣੇ ਮਕਾਨ ਨੂੰ ਜਲਦਾ ਹੋਇਆ ਦੇਖ ਕੇ ਦਰਸ਼ਕ ਦੀ ਭੂਮਿਕਾ ਵਿੱਚ ਆ ਗਿਆ। ਕੋਈ ਫਰਕ ਨਹੀਂ ਪੈ ਰਿਹਾ ਸੀ। ਉਸੇ ਵਕਤ ਉਹਨਾਂ ਦਾ ਛੋਟਾ ਬੇਟਾ ਦਫ਼ਤਰ ਤੋਂ ਭੱਜਿਆ ਆ ਗਿਆ ਅਤੇ ਉਸਨੇ ਦੇਖਿਆ ਕਿ ਪਿਤਾ ਜੀ ਆ ਚੁੱਕੇ ਹਨ ਅਤੇ ਆ ਕੇ ਉਸਨੇ ਪ੍ਰਣਾਮ ਕੀਤਾ, ਬੋਲਿਆ ਕਿ ਪਾਪਾ, ਤੁਸੀਂ ਆ ਗਏ? ਬੋਲੇ, ਹਾਂ ਹਾਂ, ਮੈਂ ਆ ਗਿਆ ਹਾਂ। ਛੋਟਾ ਭਰਾ ਜੋ ਸੀ ਉਹ ਪੈਨਿਕ ਸੀ, ਬੋਲਿਆ ਕਿ ਦੇਖੋ ਪਾਪਾ, ਕੀ ਹੋ ਰਿਹਾ ਹੈ, ਇਹ ਕੀ ਹੋਵੇਗਾ, ਹੁਣ ਸਾਡਾ ਸਭ ਕੁਝ, ਸਾਰੀ ਸੇਵਿੰਗ ਸਭ ਖਤਮ ਹੋ ਰਿਹਾ ਹੈ। ਪਿਤਾ ਜੀ ਨੇ ਕਿਹਾ, ਤੂੰ ਰੋਂਦਾ ਕਿਉਂ ਹੈ, ਪਰੇਸ਼ਾਨ ਕਿਉਂ ਹੋ ਰਿਹਾ ਹੈ, ਇੱਧਰ ਆ ਮੇਰੇ ਕੋਲ। ਸਾਈਡ ਤੇ ਲੈ ਕੇ ਗਏ। ਉਸ ਨੂੰ ਕਹਿਣ ਲੱਗੇ, ਤੈਨੂੰ ਤਾਂ ਪਤਾ ਹੀ ਹੋਵੇਗਾ। ਉਹ ਬੋਲਿਆ, ਹਾਂ ਹਾਂ ਪਾਪਾ, ਇਸ ਦਾ ਅਸੀਂ ਸੌਦਾ ਕਰ ਦਿੱਤਾ ਸੀ। ਉਹ ਬੋਲੇ, ਤਾਂ ਬਸ ਬੇਟਾ, ਫਿਰ ਕੀ ਦਿੱਕਤ ਹੈ, ਖਰੀਦਦਾਰ ਜਾਣੇ, ਉਸ ਦਾ ਕੰਮ ਜਾਣੇ, ਸਾਡਾ ਕੀ ਲੈਣਾ ਦੇਣਾ। ਪਿਤਾ ਜੀ ਬਹੁਤ ਰਿਲੈਕਸਡ ਮੋਡ ਵਿੱਚ ਸਨ। ਛੋਟੇ ਬੇਟੇ ਨੇ ਕਿਹਾ, ਪਾਪਾ, ਸਭ ਕੁਝ ਤਾਂ ਠੀਕ ਹੈ, ਸੌਦਾ ਤਾਂ ਹੋ ਗਿਆ, ਪਰ ਉਸਨੇ ਅਜੇ ਸਾਨੂੰ ਪੈਸੇ ਨਹੀਂ ਦਿੱਤੇ ਹਨ। ਅਜੇ ਟੈਕਨੀਕਲੀ ਮਕਾਨ ਸਾਡੇ ਹੀ ਕੋਲ ਹੈ, ਅਸੀਂ ਹੀ ਇਸ ਦੇ ਮਾਲਕ ਹਾਂ। ਜਿਵੇਂ ਹੀ ਛੋਟੇ ਬੇਟੇ ਨੇ ਇਹ ਗੱਲ ਬੋਲੀ, ਪਿਤਾ ਜੀ ਫਿਰ ਤੋਂ ਜ਼ੋਰ-ਜ਼ੋਰ ਨਾਲ ਰੋਣ ਲੱਗੇ। ਬਾਕੀ ਸਾਰੇ ਲੋਕ ਦੇਖ ਰਹੇ ਸਨ ਕਿ ਹੁਣ ਛੋਟੇ ਬੇਟੇ ਨੇ ਕੀ ਬੋਲ ਦਿੱਤਾ ਕਿ ਇਹਨਾਂ ਨੂੰ ਇੰਨਾ ਰੋਣਾ ਆ ਰਿਹਾ ਹੈ। ਇਹ ਬਹੁਤ ਛੋਟੀ ਜਿਹੀ ਕਹਾਣੀ ਸਾਨੂੰ ਇਹ ਸਮਝਾ ਰਹੀ ਹੈ ਕਿ ਇਹ ਉਹੀ ਭਾਈ ਸਾਹਿਬ, ਉਹੀ ਜਲਦਾ ਹੋਇਆ ਮਕਾਨ, ਦੋ ਪਰਿਸਥਿਤੀਆਂ ਕਿ ਮਕਾਨ ਵਿਕ ਗਿਆ ਹੈ ਤਾਂ ਨਾਰਮਲ ਹੋ ਗਏ, ਜਦੋਂ ਪਤਾ ਚੱਲਿਆ ਕਿ ਪੈਸਾ ਨਹੀਂ ਮਿਲਿਆ ਤਾਂ ਫਿਰ ਤੋਂ ਰੋਣ ਲੱਗ ਪਏ। ਇਸ ਦੁਨੀਆ ਵਿੱਚ ਅਸਲੀ ਦੁੱਖ ਦਾ ਕਾਰਨ ਲਗਾਓ ਹੈ, ਅਟੈਚਮੈਂਟ ਹੈ। ਜਿਸ ਦਿਨ ਤੁਸੀਂ ਇਸ ਅਟੈਚਮੈਂਟ ਤੋਂ ਦੂਰ ਹੋ ਜਾਵੋਗੇ, ਉਸ ਦਿਨ ਚੀਜ਼ਾਂ ਤੁਹਾਡੇ ਨਾਲ ਆਸਾਨ ਹੋ ਜਾਣਗੀਆਂ। ਇਹ ਛੋਟੀ ਜਿਹੀ ਕਹਾਣੀ ਬਸ ਸਿਰਫ ਇਹੀ ਸਿਖਾਉਂਦੀ ਹੈ। ਧੰਨਵਾਦ।